ਸਾਡੇ ਜਿਹੜੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਵਾ ਨਸ਼ੇ ਵਿਰੁੱਧ ਜਿਹੜੀਆਂ ਚੱਲੀ ਮੁਹਿੰਮ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਵਾ ਅੱਜ ਜਿਹੜੀ ਆ ਥਾਣਾ ਭੈਣੀ ਮੀਆਂ ਖਾਂ ਦੀ ਐਸਐਚਓ ਤੇ ਉਹਨਾਂ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਉਹਨਾਂ ਨੇ ਆਲਮਾ ਮੋੜ ਦੇ ਉੱਤੇ ਜਿਹੜਾ ਇੱਕ ਨਾਕਾ ਲਾਇਆ ਸੀ ਤੇ ਇੱਕ ਜਿਹੜਾ ਵਾ ਛੋਟਾ ਚਿੱਟਾ ਹਾਥੀ ਜਿਹੜਾ ਆਇਆ ਸੀਗਾ, ਜਿਹਨੂੰ ਚੈੱਕ ਕੀਤਾ ਗਿਆ, ਜਿਹਦੇ ਵਿੱਚੋਂ ਜਿਹੜੇ ਆ ਹਰਦੇਵ ਸਿੰਘ ਸਨ ਆਫ ਬਲਵੰਤ ਸਿੰਘ ਵਾਸੀ ਕੋਟਲੀ ਸ਼ਾਹਪੁਰ ਥਾਣਾ ਸਦਰ ਗੁਰਦਾਸਪੁਰ ਤੇ ਬਲਵਿੰਦਰ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਕੋਟਲੀ ਸ਼ਾਹਪੁਰ ਮਿਲੇ ਤੇ ਜਿਨ੍ਹਾਂ ਜਿਹੜਾ ਚਿੱਟਾ ਹਾਥੀ ਆ ਜਿਹੜਾ ਛੋਟਾ ਉਹਨੂੰ ਚੈੱਕ ਕੀਤਾ ਗਿਆ, ਜਿਹਦੇ ਵਿੱਚੋਂ ਜਿਹੜੀ ਆ ਸ਼ਰਾਬ ਜਿਹੜੀ ਆ ਉਹ ਨਜਾਇਜ਼ ਮਿਲੀ ਆ, ਜਿਹਦੀ ਮਿਣਤੀ ਕੀਤੀ ਗਈ ਆ, ਜਿਹਦੀ ਛੇ ਲੱਖ ML ਜਿਹੜੀ ਆ ਉਹ ਸ਼ਰਾਬ ਹੋਈ ਆ, ਜਿਹੜੀ ਕਰੀਬ ਨੌ ਸੌ ਬੋਤਲ ਦੇ ਕਰੀਬ ਹੈਗੀ ਆ। ਤੇ ਇਹ ਜਿਹੜੀ ਆ ਇੱਕ ਨਸ਼ੇ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਜਿਹੜੀ ਆ ਭੈਣੀ ਮੀਆਂ ਖਾਂ ਦੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ।
ਸਰ, ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੇ ਲੈ ਕੇ ਚੱਲੇ?
ਹਾਂਜੀ, ਇਹ ਸ਼੍ਰੀ ਹਰਗੋਬਿੰਦਪੁਰ ਦਾ ਪਿੰਡ ਆ ਕਠਾਣਾ। ਇਹਨਾਂ ਦੇ ਦੱਸਣ ਮੁਤਾਬਕ ਇਹ ਕਠਾਣਾ ਪਿੰਡ ਤੋਂ ਲੈ ਕੇ ਆਏ ਸੀ ਤੇ ਇਹਨਾਂ ਨੇ ਆਪਣੇ ਪਿੰਡ ਜਿਹੜਾ ਕੋਟਲੀ ਸ਼ਾਹਪੁਰ ਜਾ ਕੇ ਜਿਹੜੀ ਆ ਲੋਕਾਂ ਨੂੰ ਪਰਚੂਨ ਦੇ ਵਿੱਚ ਵੇਚਣੀ ਸੀ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈ?
ਹਾਂਜੀ, ਜਿਹੜਾ ਹਰਦੇਵ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਸ਼ਰਾਬ ਦੇ ਪਰਚੇ ਦਰਜ ਹੈਗੇ। ਹਾਂਜੀ,
ਤੁਹਾਡੇ ਵੱਲੋਂ ਹੁਣ ਸਰ ਕੀ ਅਹ, ਇਹਨਾਂ ਤੇ ਕਾਰਵਾਈ ਕੀਤੀ ਗਈ ਹੈ?
ਹਾਂਜੀ, ਇਹਨਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਨੰਬਰ ਇਕੱਤੀ ਬਟਾ ਚੌਵੀ ਜਿਹੜਾ ਵਾ ਇਹ ਦਰਜ ਕੀਤਾ ਗਿਆ, ਨਹੀਂ ਚੁਤਾਲੀ ਬਟਾ ਚੌਵੀ ਜਿਹੜਾ ਵਾ ਅੰਡਰ ਸੈਕਸ਼ਨ ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਦੇ ਤਹਿਤ ਜਿਹੜਾ ਥਾਣਾ ਭੈਣੀ ਮੀਆਂ ਖਾਂ ਦਰਜ ਕੀਤਾ ਗਿਆ। ਦੋਸ਼ੀਆਂ ਦੀ ਅਰੈਸਟ ਪਾਈ ਗਈ ਆ, ਇਹਨਾਂ ਨੂੰ ਕਾਇਦੇ ਅਨੁਸਾਰ ਜਿਹੜਾ ਵਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।